ਤਤ ਵਿਚਾਰ ਕਹੈ ਜਨ ਸਾਚਾ, ਜਨਮ ਮਰੇ ਸੋ ਕਾਚੋ ਕਾਚਾ। ਪਾਵਨ ਪਵਿੱਤਰ ਪੰਕਤੀਆਂ ਦੇ ਅੰਦਰ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਫਰਮਾਨ ਕਰਦੇ ਹਨ, ਤਤ ਵਿਚਾਰ ਕਹੈ ਜਨ ਸਾਚਾ। ਤਤ ਵਿਚਾਰ, ਜੋ ਤਤ ਦੀ ਵਿਚਾਰ ਕਰਦਾ, ਇੱਥੇ ਤਤ ਦਾ ਤੱਤਵ ਦਾ ਮਤਲਬ ਹੈ ਅਕਾਲ ਪੁਰਖ ਪਰਮਾਤਮਾ। ਜੋ ਉਸ ਪਰਮਾਤਮਾ ਦੇ ਨਾਮ ਸਿਮਰਨ ਦੀ ਵਿਚਾਰ ਕਰਦਾ ਹੈ, ਸਿਫਤ ਸਲਾਹ ਕਰਦਾ ਹੈ, ਉਸ ਨੂੰ ਯਾਦ ਕਰਦਾ ਹੈ। ਜੇ ਆਪਾਂ ਸਿੱਧੇ ਜਿਹੇ ਸ਼ਬਦਾਂ ਵਿੱਚ ਇਹਦੇ ਅਰਥ ਕਰਨੇ ਹੋਣ, ਜੋ ਪਰਮਾਤਮਾ ਨੂੰ ਯਾਦ ਕਰਦਾ ਹੈ, ਕਹਿਣ ਲੱਗੇ ਉਹ ਮਨੁੱਖ ਕੀ ਹੈ? ਕਹੈ ਜਨ ਸਾਚਾ, ਉਹ ਸੱਚਾ ਮਨੁੱਖ ਸੱਚਾ ਸੱਚਮੁੱਚ ਦਾ ਮਨੁੱਖ ਹੈ। ਮਨੁੱਖ ਤਾਂ ਸੱਚਮੁੱਚ ਦਾ ਮਨੁੱਖ ਅਖਵਾਉਂਦਾ ਹੈ, ਨਹੀਂ ਤਾਂ ਇੱਕ ਪਸ਼ੂਆਂ ਦੀ ਤਰ੍ਹਾਂ ਆਪਣੇ ਜੀਵਨ ਨੂੰ ਬਤੀਤ ਕਰਨਾ, ਕਿਉਂਕਿ ਅਗਲੇ ਬਚਨ ਵਿੱਚ ਹੀ ਕਹਿ ਦਿੱਤਾ, ਜਨਮ ਮਰੇ ਸੋ ਕਾਚੋ ਕਾਚਾ। ਜੋ ਮਨੁੱਖ ਜਨਮ ਲੈਂਦਾ ਹੈ, ਆਪਣਾ ਜੀਵਨ ਭੋਗਦਾ ਹੈ, ਮਰ ਜਾਂਦਾ ਹੈ, ਇਸ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ, ਕੇਵਲ ਆਪਣੇ ਭੋਜਨ ਤੱਕ, ਸੌਣ ਤੱਕ, ਖਾਣ ਤੱਕ, ਇਹਨਾਂ ਚੀਜ਼ਾਂ ਤੱਕ ਆਪਣਾ ਮਤਲਬ ਰੱਖਦਾ ਹੈ, ਪਰਮਾਤਮਾ ਦਾ ਨਾਮ ਨਹੀਂ ਜਪਦਾ। ਕਹਿਣ ਲੱਗੇ ਜਨਮ ਮਰੇ ਸੋ ਕਾਚੋ ਕਾਚਾ, ਉਹ ਕਹਿੰਦੇ ਨਰੋਲ ਕੱਚਾ ਹੀ ਕੱਚਾ ਹੈ, ਬੰਦਗੀ ਤੋਂ ਰਹਿਤ ਹੈ। ਸੱਚਾ ਮਨੁੱਖ, ਸੱਚਾ ਸੇਵਕ ਉਹ ਗਿਣਿਆ ਜਾਂਦਾ ਜਿਹੜਾ ਪਰਮਾਤਮਾ ਨੂੰ ਯਾਦ ਕਰੇ। ਅਗਲੇ ਬਚਨਾਂ ਵਿੱਚ ਕਹਿਣ ਲੱਗੇ, ਆਵਾ ਗਵਨ ਮਿਟੈ ਪ੍ਰਭ ਸੇਵ, ਆਪ ਤਿਆਗ ਸਰਨ ਗੁਰਦੇਵ। ਹੁਣ ਇਹ ਆਉਣ ਜਾਣ ਦਾ, ਜਨਮ ਮਰਨ ਦਾ ਗੇੜ ਕਿਵੇਂ ਮੁੱਕਦਾ ਹੈ? ਆਵਾ ਗਵਨ ਮਿਟੈ ਪ੍ਰਭ ਸੇਵ, ਪ੍ਰਭੂ ਦੀ ਸੇਵਾ ਕੀਤਿਆਂ, ਪ੍ਰਭੂ ਦਾ ਸਿਮਰਨ ਕੀਤਿਆਂ, ਭਜਨ ਬੰਦਗੀ ਦੇ ਨਾਲ ਜੁੜਿਆਂ, ਕਹਿਣ ਲੱਗੇ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ। ਆਪ ਤਿਆਗ ਸਰਨ ਗੁਰਦੇਵ, ਆਪਾ ਭਾਵ ਤਿਆਗ ਕੇ, ਆਪਣਾ ਅਹੰਕਾਰ ਛੱਡ ਕੇ, ਮੈਂ ਮੇਰੀ ਹਉਮੈ ਨੂੰ ਛੱਡ ਕੇ, ਤੇ ਕੀ ਕਰੇ? ਸਰਨ ਗੁਰਦੇਵ, ਗੁਰੂਦੇਵ ਦੀ ਸ਼ਰਨ ਦੇ ਵਿੱਚ ਚਲਿਆ ਜਾਵੇ। ਜੇਕਰ ਜਨਮ ਮਰਨ ਦੇ ਗੇੜ ਤੋਂ ਬਚਣਾ ਹੈ, ਮੁਕਤ ਹੋਣਾ ਹੈ, ਤੇ ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਆਪ ਤਿਆਗ ਸਰਨ ਗੁਰਦੇਵ, ਆਪਾ ਭਾਵ ਤਿਆਗ ਕੇ, ਹੰਕਾਰ ਮੈਂ ਮੇਰੀ ਨੂੰ ਛੱਡ ਕੇ ਕੇਵਲ ਤੇ ਕੇਵਲ ਸੱਚੇ ਗੁਰੂ ਦੀ ਸ਼ਰਨ ਵਿੱਚ ਪੈ ਜਾਵੇ, ਤੇ ਫਿਰ ਇਸ ਜਨਮ ਮਰਨ ਦੇ ਗੇੜ ਤੋਂ ਬਚ ਜਾਂਦਾ ਹੈ। ਅਗਲਾ ਬਚਨ ਕਹਿਣ ਲੱਗੇ, ਇਉਂ ਜਨਮ ਰਤਨ ਜਨਮ ਕਾ ਹੋਏ ਉਧਾਰ, ਹਰ ਹਰ ਸਿਮਰ ਪ੍ਰਾਣ ਆਧਾਰ। ਪਾਵਨ ਬਚਨ ਦੇ ਵਿੱਚ ਜਿਹੜਾ ਪਹਿਲਾ ਸ਼ਬਦ ਹੈ, ਕਾਫੀ ਵਾਰ ਸੰਗਤਾਂ ਪਾਠ ਕਰਦਿਆਂ ਕੀ ਕਰਦੀਆਂ ਨੇ, ਇਹਨੂੰ ਇਉ ਪੜ੍ਹਦੀਆਂ ਨੇ, ਪਰ ਇਹਦੇ ਉੱਪਰ ਇੱਕ ਟਿੱਪੀ ਲਾਉਣੀ ਹੈ, ਇਹ ਹੈ ਇਉਂ। ਇਉਂ ਦਾ ਮਤਲਬ ਹੈ ਇਸ ਤਰ੍ਹਾਂ। ਇਉਂ ਰਤਨ ਜਨਮ ਕਾ ਹੋਏ ਉਧਾਰ। ਕਿਸ ਤਰੀਕੇ ਦੇ ਨਾਲ ਕੀਮਤੀ ਮਨੁੱਖਾ ਜਨਮ, ਰਤਨ ਵਰਗਾ ਜਨਮ, ਹੀਰੇ ਵਰਗਾ ਜਨਮ, ਇਸ ਦਾ ਉਧਾਰ ਕਿਵੇਂ ਹੋਵੇ, ਇਹ ਸਫਲਾ ਕਿਵੇਂ ਹੋਵੇ, ਇਹਦਾ ਭਲਾ ਕਿਵੇਂ ਹੋਵੇ, ਆਇਆ ਸਫਲ ਕਿਵੇਂ ਹੋਵੇ। ਤੇ ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਜੇਕਰ ਜਨਮ ਰੂਪੀ ਇਸ ਰਤਨ ਰੂਪੀ ਹੀਰਿਆਂ ਵਰਗੇ ਜਨਮ ਨੂੰ ਸਫਲਾ ਕਰਨਾ ਹੈ ਤੇ ਇੱਕ ਕੰਮ ਕਰ, ਹਰ ਹਰ ਸਿਮਰ ਪ੍ਰਾਣ ਆਧਾਰ, ਕੇਵਲ ਤੇ ਕੇਵਲ ਪ੍ਰਮਾਤਮਾ ਦਾ ਸਿਮਰਨ ਕਰ, ਇਹੀ ਤੇਰੇ ਪ੍ਰਾਣਾਂ ਦਾ ਆਸਰਾ ਹੈ। ਪ੍ਰਾਣ ਦਾ ਮਤਲਬ ਹੈ ਸਾਡੇ ਸਵਾਸ, ਹਰ ਇੱਕ ਸਵਾਸ ਦੇ ਨਾਲ ਪ੍ਰਮਾਤਮਾ ਨੂੰ ਯਾਦ ਰੱਖ। ਇਸ ਤਰੀਕੇ ਦੇ ਨਾਲ ਤੇਰਾ ਇਹ ਜਿਹੜਾ ਜਨਮ ਹੈ, ਇਹ ਕੀਮਤੀ ਮਨੁੱਖਾ ਜਨਮ ਚੇਤੇ ਰੱਖਣਾ, ਇਹ ਸਫਲ ਹੋ ਜਾਵੇਗਾ। ਇਸ ਤੋਂ ਅਗਲੇ ਬਚਨ ਵਿੱਚ ਸਤਿਗੁਰ ਜੀ ਫਰਮਾਨ ਕਰਦੇ ਹਨ, ਅਨਕ ਉਪਾਵ ਨਾ ਛੂਟਣ ਹਾਰੇ, ਸਿਮਰਿਤ ਸਾਸਤ ਵੇਦ ਵਿਚਾਰੇ। ਅਨਕ ਉਪਾਵ, ਅਨੇਕਾਂ ਤਰੀਕੇ ਕੀਤੇ, ਬੜੇ ਤਰੀਕੇ ਉਪਾਵ, ਬੜੇ ਹੀਲੇ ਕੀਤੇ, ਢੰਗ ਵਰਤੇ, ਪਰ ਕਹਿਣ ਲੱਗੇ ਆਵਾਗਮਨ ਤੋਂ ਬਚ ਨਾ ਸਕੇ। ਅਨਕ ਉਪਾਵ ਨਾ ਛੂਟਣ ਹਾਰੇ। ਜੇਕਰ ਦੁਨਿਆਵੀ ਤੌਰ ਤੇ ਮਨੁੱਖ ਆਪਣੀ ਚਤੁਰਾਈ ਵਰਤ ਕੇ ਆਪਣੇ ਦਿਮਾਗ ਨਾਲ ਆਖੇ ਵੀ ਮੈਂ ਕੋਈ ਸਕੀਮ ਲੜਾਵਾਂ ਤੇ ਮੈਂ ਮੁਕਤ ਹੋ ਜਾਵਾਂ, ਚੇਤੇ ਰੱਖਣਾ ਮਨੁੱਖ ਦਾ ਇੰਨਾ ਕੋਈ ਦਿਮਾਗ ਨਹੀਂ ਕਿ ਉਹ ਕੋਈ ਐਸਾ ਐਸੀ ਜੁਗਤ ਕਰ ਸਕੇ, ਐਸਾ ਤਰੀਕਾ ਵਰਤ ਸਕੇ ਕਿ ਉਹ ਆਵਾਗਮਨ ਦੇ ਗੇੜ ਤੋਂ ਮਿਟ ਜਾਵੇ, ਬਚ ਜਾਵੇ। ਅਨਕ ਉਪਾਵ ਨਾ ਛੂਟਣ ਹਾਰੇ, ਜਿੰਨੇ ਮਰਜ਼ੀ ਉਪਾਵ ਕਰ ਲਈਏ ਛੁੱਟਿਆ ਨਹੀਂ ਜੇ ਜਾਂਦਾ। ਕੇਵਲ ਤੇ ਕੇਵਲ ਇੱਕੋ ਤਰੀਕਾ ਹੈ, ਨਾਮ ਸਿਮਰਨ ਭਜਨ ਬੰਦਗੀ। ਇਸ ਤੋਂ ਇਲਾਵਾ ਮਨੁੱਖ ਹੋਰ ਤਰੀਕੇ ਕੀ ਕਰਦਾ ਹੈ? ਸਿਮਰਿਤ ਸਾਸਤ ਵੇਦ ਵਿਚਾਰੇ, ਸਿਮਰਤੀਆਂ ਨੂੰ, ਸ਼ਾਸਤਰਾਂ ਨੂੰ, ਵੇਦਾਂ ਨੂੰ, ਇਹਨਾਂ ਨੂੰ ਵੀ ਬੜੀ ਵਿਚਾਰ ਕਰ ਕਰਕੇ ਵੇਖਦਾ ਹੈ, ਬਾਰ-ਬਾਰ ਪੜ੍ਹ ਕੇ ਵੇਖਦਾ ਹੈ। ਪਰ ਚੇਤੇ ਰੱਖਣਾ, ਜਿਤਨਾ ਚਿਰ ਆਪਣੇ ਮਨ ਦੀ, ਆਪਣੇ ਹਿਰਦੇ ਦੀ ਗਹਿਰਾਈ ਤੋਂ ਵਾਹਿਗੁਰੂ ਨਹੀਂ ਨਾ ਬੋਲ ਹੁੰਦਾ, ਆਪਣੇ ਮੁਖ ਤੋਂ ਜਿੰਨਾ ਮਰਜ਼ੀ ਉੱਚੀ ਉੱਚੀ ਰੌਲਾ ਪਾ ਪਾ ਕੇ ਆਪਾਂ ਰੱਬ ਦਾ ਨਾਮ ਲਈ ਜਾਈਏ, ਉਹ ਸਫਲਾ ਨਹੀਂ। ਸਫਲਾ ਉਦੋਂ ਹੋਣਾ ਜਦੋਂ ਦਿਲ ਦੀ ਗਹਿਰਾਈ ਤੋਂ ਅੰਦਰ ਆਤਮਾ ਨੇ, ਮਨ ਨੇ ਪ੍ਰਮਾਤਮਾ ਨੂੰ ਜਪਿਆ।
ਤਨ ਕਰਕੇ ਬਹੁਤ ਵਾਰੀ ਆਪਾਂ ਗੁਰੂ ਘਰ ਆ ਜਾਂਦੇ ਹਾਂ, ਪਰ ਚੇਤੇ ਰੱਖਣਾ ਆਉਣ ਤੋਂ ਬਾਅਦ ਵੀ ਸਾਡੀ ਹਾਜ਼ਰੀ ਨਹੀਂ ਲੱਗਦੀ। ਪਰ ਕਈ ਵਾਰੀ ਘਰਾਂ ਵਿੱਚ ਕੋਈ ਬੈਠਾ ਹੋਵੇ, ਆਪਣੇ ਘਰ ਵਿੱਚ ਬੈਠਾ ਮਨ ਕਰਕੇ ਗੁਰੂ ਦੇ ਚਰਨਾਂ 'ਚ ਹਾਜ਼ਰ ਹੋ ਜਾਵੇ, ਉਸ ਮਨੁੱਖ ਦੀ ਹਾਜ਼ਰੀ ਘਰੇ ਬੈਠੇ ਦੀ ਲੱਗ ਜਾਂਦੀ ਹੈ। ਕੇਵਲ ਆਪਣੀ ਚਤੁਰਾਈ ਨਹੀਂ, ਇੱਥੇ ਉਸ ਪਰਮਾਤਮਾ ਦੀ ਮਿਹਰ ਕਿਰਪਾ ਵੀ ਵਰਤਦੀ ਹੈ। ਅਖੀਰਲੇ ਬਚਨਾਂ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਹਨ, ਹਰ ਕੀ ਭਗਤ ਕਰੋ ਮਨ ਲਾਏ, ਮਨ ਬੰਛਤ ਨਾਨਕ ਫਲ ਪਾਏ। ਅਖੀਰ ਵਿੱਚ ਸਤਿਗੁਰ ਪਾਤਸ਼ਾਹ ਜੀਆਂ ਨੇ ਇੱਕ ਨਿਰਣਾ ਮਨੁੱਖ ਨੂੰ ਦਿੱਤਾ, ਕਹਿਣ ਲੱਗੇ ਭਾਈ ਜੇਕਰ ਤੇਰੇ ਮਨ ਦੇ ਅੰਦਰ ਇਹ ਸੱਚਮੁੱਚ ਦੇ ਵਿੱਚ ਤਾਂਘ ਹੈ ਕਿ ਮੈਂ ਆਪਣਾ ਆਇਆ ਜੀਵਨ ਸਫਲਾ ਕਰਾਂ, ਮੈਂ ਆਪਣੇ ਸਵਾਸ ਸਫਲੇ ਕਰਾਂ, ਮੈਂ ਇਸ ਦੁਨੀਆ ਤੇ ਜਾਣ ਤੋਂ ਬਾਅਦ ਜਦੋਂ ਅਗਲੀ ਦਰਗਾਹ ਤੇ ਪ੍ਰਮਾਤਮਾ ਦੇ ਦਰ ਘਰ ਪਹੁੰਚਣਾ ਹੈ, ਉੱਥੇ ਜਾ ਕੇ ਵੀ ਸੁਰਖਰੂ ਰਵਾਂ। ਤੇ ਚੇਤੇ ਰੱਖਣਾ, ਕਹਿਣ ਲੱਗੇ ਹਰ ਕੀ ਭਗਤ ਕਰੋ ਮਨ ਲਾਏ, ਫਿਰ ਮਨ ਲਾ ਕੇ ਉਸ ਪਰਮਾਤਮਾ ਦਾ ਸਿਮਰਨ ਕਰੀਏ, ਭਗਤੀ ਕਰੀਏ। ਤਨ ਲਾ, ਇੱਥੇ ਤਨ ਦੀ ਗੱਲ ਨਹੀਂ, ਮਨ ਦੀ ਗੱਲ ਚੱਲਦੀ ਹੈ। ਹਰ ਕੀ ਭਗਤ ਕਰੋ ਮਨ ਲਾਏ, ਆਪਣਾ ਮਨ ਜੋੜ ਕੇ ਵਾਹਿਗੁਰੂ ਨਾਮ ਸਿਮਰਨ ਦੇ ਨਾਲ ਜੁੜਨਾ ਕਰੀਏ। ਤੇ ਅਖੀਰ ਵਿੱਚ ਕਹਿਣ ਲੱਗੇ ਮਨ ਬੰਛਤ ਨਾਨਕ ਫਲ ਪਾਏ। ਮਨ ਬਾਂਛਤ ਦਾ ਮਤਲਬ ਹੈ ਮਨ ਇੱਛਤ, ਜਿਨ੍ਹਾਂ ਦੀ ਮਨ ਤਾਂਘ ਕਰਦਾ ਹੈ, ਜੋ ਮਨੁੱਖ ਭਗਤੀ ਕਰਦਾ ਹੈ, ਕਹਿਣ ਲੱਗੇ ਉਸ ਨੂੰ ਮਨ ਇੱਛਤ ਫਲ ਵੀ ਮਿਲ ਜਾਂਦੇ ਨੇ। ਉਹ ਮਨੁੱਖ ਆਪਣੇ ਸਵਾਸ, ਆਪਣਾ ਜੀਵਨ ਅਤੇ ਆਪਣਾ ਹੋਇਆ ਆਇਆ ਹੋਇਆ ਜਨਮ ਇਹ ਸਫਲਾ ਕਰਕੇ ਇਸ ਸੰਸਾਰ ਸਮੁੰਦਰ ਤੋਂ ਜਾਂਦਾ।